ਜੱਟਾਂ ਦੇ ਪੁੱਤਾਂ ਨੂੰ ਰੋਕ ਸਕੀ ਨਾ ਟਰੰਪ, ਦੁੱਕੀ ਤਿੱਕੀ ਦੀ ਤਾਂ ਬਿੱਲੋ ਗੱਲ ਛੱਡ ਦੇ। ਲੈ ਵੀ ਹੁਣ ਉਹਨਾਂ ਨੇ ਰੋਕਤਾ ਤੇ ਹੁਣ ਵੇਖਦੇ ਆ ਕਿਹੜੇ ਕਲਾਕਾਰ ਕਿਹੜੀ ਨ੍ਹੇਰੀ ਲਿਆਉਂਦੇ ਆ। ਤੇ ਮੈਂ ਹੁਣ ਇਸ ਟਾਈਮ ਭਗਵੰਤ ਮਾਨ ਦਾ ਇੱਕ ਬਿਆਨ ਪੜ੍ਹ ਕੇ ਹਟਿਆ, ਟਵੀਟ ਕੀਤਾ ਸੀ। ਇਹ ਤਾਂ ਨਵਜੋਤ ਸਿੰਘ ਸਿੱਧੂ ਨੂੰ ਟਵੀਟਾਂ ਦਾ ਕਹਿੰਦਾ ਹੁੰਦਾ ਸੀ ਤੇ ਅਕਸਰ ਅੱਜ ਕੱਲ੍ਹ ਇਹ ਵੀ ਟਵੀਟਾਂ ਤੇ ਆ ਗਿਆ। ਇੱਥੇ ਇਹਨੇ ਜਿਹੜਾ ਕੁਝ ਲਿਖਿਆ, ਡਿਪੋਰਟ ਕੀਤੇ ਭਾਰਤੀ ਨਾਗਰਿਕਾਂ ਨੂੰ ਸੀਐਮ ਮਾਨ ਨੇ ਦੱਸਿਆ ਦੇਸ਼ ਲਈ ਸ਼ਰਮਨਾਕ ਗੱਲ। ਸ਼ਰਮਨਾਕ ਗੱਲ ਤਾਂ ਆਪੇ ਆ ਮਾਨਾ, ਸ਼ਰਮਨਾਕ ਗੱਲ ਤਾਂ ਹੋ ਗਈ ਆ। ਉਹਦਾ ਕਾਰਨ ਕੀ ਆ? ਤੂੰ ਕਿਸੇ ਹੁਣ ਕੇਂਦਰ ਸਰਕਾਰ ਨੂੰ ਨਾ ਨਿੰਦੀ ਗਿੰਦੀ, ਤੇਰੇ ਵਰਗੇ ਮੁੱਖ ਮੰਤਰੀ ਬਥੇਰੇ ਇੱਥੇ ਆ ਗਏ ਪੰਜਾਬ ਦੇ ਵਿੱਚ। ਸਾਡੇ ਅੱਜ ਧੀਆਂ ਪੁੱਤਾਂ ਨੂੰ ਬਾਹਰਲੀਆਂ ਕੰਟਰੀਆਂ ਤੋਂ ਭਜਾਉਣਾ ਸ਼ੁਰੂ ਕਰਤਾ। ਜੇ ਹੁਣ ਤੇਰੇ 'ਚ ਵਾਕਈ ਪੰਜਾਬ ਦਾ ਖੂਨ ਜਾਗ ਜੇ, ਹੈ ਤੂੰ ਸਾਡਾ ਪੰਜਾਬੀ ਆ, ਸਾਡਾ ਭਰਾ, ਤਾਂ ਤੇਰੀ ਉਹੀ ਪੰਜਾਬੀਆਂ ਵਾਲੀ ਮੁੱਛ ਖੜ੍ਹੀ ਹੋ ਜੇ, ਤਾਂ ਤੂੰ ਵੀ ਕਾਨੂੰਨ ਬਣਾ ਦੇਵੇਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਛੇਤੀ ਨੌਕਰੀ ਨਹੀਂ ਮਿਲਣੀ, ਤਾਂ ਤੂੰ ਇਹ ਕਹਿ ਦੇਵੇਂ ਕਿ ਜਿੰਨਾ ਚਿਰ ਪੰਜਾਬ ਦੇ ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ, ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਨੂੰ ਨੌਕਰੀ ਵੰਡ ਕੇ ਨਹੀਂ ਦਿੰਦਾ, ਓਨਾ ਚਿਰ ਮੈਂ ਕਿਸੇ ਵੀ ਸਟੇਟ ਦਾ ਇੱਥੇ ਬੰਦਾ ਆ ਕੇ ਖੰਘਣ ਨਹੀਂ ਦੇਣਾ। ਤਾਂ ਫਿਰ ਜੇਕਰ ਅਸੀਂ ਉਹ ਟਰੰਪ ਉਹਦੀ ਗੱਲ ਕਰੀਏ ਅਮਰੀਕਾ ਵਾਲੇ ਦੀ, ਇਸ ਇਹਦੇ ਨਾਲੋਂ ਤਾਂ ਉਹ ਭਾਈ ਉਹਨਾਂ ਦੇ ਬੰਦਿਆਂ ਨੇ ਰੌਲਾ ਪਾਇਆ ਸੀ, ਤਾਂ ਸਾਡੇ ਉਹਨੇ ਪੰਜਾਬੀ ਸਾਡੇ ਭਾਰਤ ਗਏ ਭਜਾ ਕੇ ਰੱਖਤੇ ਇੱਥੇ। ਤੇ ਇੱਥੇ ਪੰਜਾਬ ਦੇ ਲੋਕਾਂ ਨੇ ਕਿੰਨੇ ਵਾਲੀ ਰੌਲਾ ਪਾਇਆ, ਭਾਈ ਯੂਪੀ ਬਿਹਾਰ ਦਿਆਂ ਨੂੰ ਨੌਕਰੀਆਂ ਨਾ ਦਿਓ, ਪਰ ਤੇਰੇ ਵਰਗਿਆਂ ਤੇ ਕੰਨ ਤੇ ਜੂੰ ਨਹੀਂ ਸਰਕਦੀ। ਤੇ ਜਿਹੜੀ ਹੁਣ ਮੈਂ ਗੱਲ ਇਹ ਕਰਾਂ, ਤੇ ਇੱਥੇ ਜਿਹੜਾ ਉਹ ਬੇਲੀ ਲੰਮਾ ਜਿਹਾ ਕੀ ਨਾਂ ਉਹਦਾ, ਧਾਲੀਵਾਲ ਆਪਣਾ ਮੰਤਰੀ, ਉਹ ਕੱਲ੍ਹ ਉਹਨਾਂ ਦੇ ਘਰਾਂ 'ਚ ਜਾ ਕੇ ਆਇਆ, ਆਪਦੇ ਨੇ ਪੂਰਾ ਸੋਗ ਪ੍ਰਗਟ ਕਰਕੇ ਆਇਆ। ਉਹ ਤੁਸੀਂ ਘੱਲੇ ਆ ਇਹ ਬਾਹਰ, ਇਹ ਉਹਨਾਂ ਦੀ ਹਿੰਮਤ ਨਹੀਂ ਸੀਗੀ ਅੰਗਰੇਜ਼ਾਂ ਦੀ ਵੀ ਸਾਡੇ ਬੰਦਿਆਂ ਨੂੰ ਹੱਥ ਘੜੀਆਂ ਲਾ ਕੇ ਉਹ ਭੇਜ ਦੇਣ। ਤੁਹਾਡੇ ਇਸ ਟਾਈਮ ਜੇਕਰ ਤੁਹਾਡੀ ਜ਼ਮੀਰ ਜਾਗਦੀ ਹੋਵੇ ਨਾ, ਤੁਸੀਂ ਰਜਾਈਆਂ 'ਚ ਸਾਹ ਘੁੱਟ ਕੇ ਮਰ ਜਾਓ, ਪਰ ਤੁਹਾਡੀਆਂ ਜ਼ਮੀਰਾਂ ਨਹੀਂ ਜਾਗਦੀਆਂ। ਓਏ ਇਹਨਾਂ ਨੇ ਸਾਨੂੰ ਅੱਜ ਤੱਕ ਹੱਥ ਘੜੀਆਂ ਹੀ ਲਾਈਆਂ। ਕਿੰਨਾ ਕੁ ਚਿਰ ਅੰਗਰੇਜ਼ਾਂ ਦਾ ਜਦੋਂ ਰਾਜ ਸੀ ਉਦੋਂ ਵੀ ਭਾਰਤੀ ਲੋਕਾਂ ਨੂੰ ਹੱਥ ਘੜੀਆਂ ਲਾਈਆਂ, ਤੇ ਅੱਜ ਵੀ ਉਹਨਾਂ ਨੇ ਹੱਥ ਘੜੀਆਂ ਲਾ ਕੇ ਤੁਹਾਡੇ ਲਿਆ ਕੇ ਇੱਥੇ ਮਾਰੇ ਚਲਾ ਕੇ ਕਹਿੰਦੇ ਚੱਕੋ ਇਹਨਾਂ ਨੂੰ। ਤਾਂ ਜੇਕਰ ਤੁਹਾਡੇ 'ਚ ਹੁਣ ਹਿੰਮਤ ਹੋਵੇ, ਤਾਂ ਤੁਸੀਂ ਵਿਖਾ ਦਿਓ, ਜਿਹੜਾ ਕੋਈ ਨੌਜਵਾਨ ਤੁਹਾਡੇ ਕੋਲੋਂ ਨੌਕਰੀ ਮੰਗਣ ਆ ਜੇ, ਉਹਨਾਂ ਦੇ ਤਾਂ ਤੁਸੀਂ ਲਾਠੀ ਚਾਰਜ ਕਰ ਦਿੰਦੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਦਿੰਦੇ। ਯੂਪੀ ਬਿਹਾਰ ਦੇ ਹੋਰ ਸਟੇਟਾਂ ਦੇ ਆ ਕੇ ਨੌਕਰੀਆਂ ਲੈ ਜਾਂਦੇ ਆ। ਨੌਕਰੀਆਂ ਦੀਆਂ ਤਾਂ ਛੱਡੋ, ਭਗਵੰਤ ਮਾਨ ਤੈਨੂੰ ਤਾਂ ਇਹ ਨਹੀਂ ਆਈ ਵੀ ਰਾਜ ਸਭਾ ਦਾ ਮੈਂਬਰ ਬਣਾਉਣਾ ਸੀ, ਪੰਜਾਬ ਚੋਂ ਬਣਾਉਂਦਾ, ਤੇ ਤੂੰ ਚੱਕ ਕੇ ਰਾਘਵ ਚੱਢੇ ਵਰਗੇ ਬਣਾਤੇ ਸੀ। ਤੇ ਸਭ ਤੋਂ ਜ਼ਿਆਦਾ ਸ਼ਰਮਨਾਕ ਗੱਲ ਤਾਂ ਤੇਰੇ ਵਾਸਤੇ ਆ, ਜੇਕਰ ਕੋਈ ਸੱਚ ਬੋਲਦਾ ਤਾਂ ਤੁਸੀਂ ਉਹਨੂੰ ਬੋਲਣ ਨਹੀਂ ਦਿੰਦੇ। ਨਾਲੇ ਜੇਕਰ ਤੁਸੀਂ ਉਹਨੂੰ ਸਾਥ ਦੇਣਾ ਤੇ ਐਨ ਆਰ ਆਈਆਂ ਦਾ ਦਿਓ, ਤੁਹਾਡੀ ਝਾੜੂ ਪਾਰਟੀ ਕਦੇ ਨਾ ਬੋਕਰ ਬਣਦੀ ਜੇਕਰ ਐਨ ਆਰ ਆਈਆਂ ਦਾ ਸਾਥ ਤੁਹਾਡੇ ਨਾਲ ਨਾ ਹੁੰਦਾ। ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਅੱਜ ਮੈਂ ਦੇਸ਼ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹ ਐਨ ਆਰ ਆਈ ਲੋਕ ਜਿਹੜੇ ਬਾਹਰ ਜਾ ਕੇ ਫਿਰ ਵੀ ਪੰਜਾਬ ਦੇਸ਼ ਦਾ ਦਰਦ ਰੱਖਦੇ ਆ, ਪੰਜਾਬ ਦੇਸ਼ ਦੀ ਮਦਦ ਕਰਨ ਵੇਲੇ ਮਦਦ ਕਰਦੇ ਆ, ਤੇ ਅੱਜ ਮਦਦ ਕਰੋ ਕੌਣ ਕਰਦਾ? ਤੇ ਰਹੀ ਗੱਲ ਮੈਂ ਐਨ ਆਰ ਆਈ ਜਿਹੜੇ ਇੱਥੋਂ ਆਏ ਆ ਸਾਡੇ, ਜਿਹੜੇ ਟਰੰਪ ਨੇ ਘੱਲਤੇ ਆ, ਜਿਹੜੇ ਘੱਲਤੇ ਆ ਅਮਰੀਕਾ ਨੇ, ਮੈਂ ਉਹ ਦੱਸ ਦੇਵਾਂ ਕਿ ਭਰਾਵੋ, ਤੁਸੀਂ ਚਾਲੀ ਚਾਲੀ ਲੱਖ ਲਾ ਕੇ ਗਏ ਸੀ, ਤੁਹਾਨੂੰ ਇੱਥੇ ਆ ਕੇ ਤੁਹਾਨੂੰ ਉਹਨਾਂ ਨੇ ਭੇਜਤਾ ਹੱਥ ਘੜੀਆਂ ਲਾ ਕੇ। ਤੁਹਾਨੂੰ ਇੱਥੇ ਪਤਾ ਨਹੀਂ ਕੁਝ ਮਿਲਣਾ ਕਿ ਨਹੀਂ ਮਿਲਣਾ, ਪਰ ਲੋਕ ਸਭਾ ਨੂੰ ਮੁੱਦਾ ਮਿਲ ਗਿਆ ਤੁਹਾਡਾ। ਲੋਕ ਸਭਾ ਕੋਲ ਮੁੱਦੇ ਹੈ ਨਹੀਂ ਸੀ, ਹੁਣ ਮੁੱਦਾ ਮਿਲ ਗਿਆ ਤੁਹਾਡਾ। ਇਹੀ ਗੱਲ ਚੱਲੀ ਜਾਊਗੀ। ਕਾਂਗਰਸੀ ਗੱਲ ਕਰੀ ਜਾਣਗੇ, ਅਕਾਲੀ ਦਲ ਗੱਲ ਕਰੀ ਜਾਣਗੇ, ਝਾੜੂ ਵਾਲੇ ਕੇਂਦਰ ਨੂੰ ਕਹੀ ਜਾਣਗੇ, ਪੰਜਾਬ 'ਚ ਦੂਜੀਆਂ ਸਰਕਾਰਾਂ ਝਾੜੂ ਵਾਲਿਆਂ ਨੂੰ ਕਹੀ ਜਾਣਗੀਆਂ। ਫਿਰ ਯਾਦ ਰੱਖੋ ਕਿ ਕੰਮ ਉਹੀ ਹੋ ਜਾਣਾ, ਚੌਂਕ ਦੇ ਵਿਚਾਲੇ ਬੰਦਾ ਮਰ ਗਿਆ, ਉਹਦਾ ਉਹਨੂੰ ਮਤਲਬ ਸਾਹ ਘੁੱਟਿਆ ਜਾ ਰਿਹਾ ਤੇ ਉਹ ਤੜਫੀ ਜਾਂਦਾ, ਤੇ ਦੋ ਜਣੇ ਆਪਸ ਵਿੱਚ ਲੜ ਪਏ ਦੁਸ਼ਮਣ। ਉਹ ਕਹਿੰਦਾ ਤੂੰ ਤਾਂ ਨਹੀਂ ਕੁਛ ਕੀਤਾ, ਦੂਜਾ ਕਹਿੰਦਾ ਤੂੰ ਕੁਛ ਕੀਤਾ, ਦੂਜਾ ਕਹਿੰਦਾ ਤੂੰ ਕੁਛ ਕੀਤਾ, ਤੇ ਤੁਸੀਂ ਫਿਰ ਤੜਫੀ ਜਾਓਗੇ। ਜਿਵੇਂ ਸੱਤਰ ਆ ਜਿਵੇਂ ਸਤੱਤਰ ਅਠੱਤਰ ਸਾਲਾਂ ਤੋਂ ਪੰਜਾਬ ਦੇਸ਼ ਤੜਫਦਾ ਆ ਰਿਹਾ, ਉਸੇ ਤਰ੍ਹਾਂ ਫਿਰ ਤੜਫੀ ਜਾਓਗੇ ਤੁਸੀਂ। ਤੇ ਤੁਹਾਡੇ ਆ ਜਿਹੜੇ ਤੁਹਾਡੇ ਬਣਾਏ ਹੋਏ ਤੁਹਾਨੂੰ ਚੂਸਣ ਵਾਲੀਆਂ ਜੋਕਾਂ, ਇਹ ਤੁਹਾਡੇ ਤੇ ਰਾਜਨੀਤੀ ਕਰੀ ਜਾਣਗੀਆਂ। ਇਹ ਚਾਹੁੰਦੇ ਆ ਤੁਸੀਂ ਮਰੋ। ਜੇ ਬੇਰੁਜ਼ਗਾਰੀ ਨਾ ਹੁੰਦੀ ਤਾਂ ਖੈਰ ਕਿਤੇ ਝਾੜੂ ਵਾਲੀ ਸਰਕਾਰ ਆਉਣੀ ਸੀ। ਪੰਜਾਬ 'ਚ ਨਸ਼ਾ ਨਾ ਹੁੰਦਾ, ਖੈਰ ਹੀ ਕਿਤੇ ਇਹ ਝਾੜੂ ਵਾਲੀ ਸਰਕਾਰ ਆਉਣੀ ਸੀ। ਇਹ ਉਹ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਸਾਡੇ ਪੰਜਾਬ ਦੇ ਵਿੱਚ ਵੀਜ਼ੇ ਲੱਗੀ ਜਾਂਦੇ ਆ, ਤੇ ਅੱਜ ਗੱਲਾਂ ਕਰਦੇ ਆ। ਹੁਣ ਇਹਨਾਂ ਨੇ ਬਹਾਨਾ ਪਤਾ ਕੀ ਬਣਾ ਲੈਣਾ, ਅਸੀਂ ਜੀ ਏਜੰਟਾਂ ਤੇ ਕਾਰਵਾਈ ਕਰਨੀ ਆ। ਜਿੱਦੇ ਕੋਈ ਏਜੰਟਾਂ ਦਾ ਪਹਿਲਾ ਰੌਲਾ ਪਾਉਂਦਾ ਸੀ, ਉਦੋਂ ਉਹਨਾਂ ਦੇ ਪਰਚੇ ਕਰਾਉਂਦੇ ਸੀ।
ਇਹ ਸਭ ਸਿਰਫ ਗੱਲਾਂ ਦੇ ਮਾਹਰ ਬਣ ਚੁੱਕੇ ਆ, ਇਹ ਤੁਹਾਡਾ ਕੱਖ ਨਹੀਂ ਸਵਾਰ ਰਹੇ। ਉਹ ਦੇਸ਼ ਦੇ ਲੋਕੋ, ਬਚ ਜੋ, ਹਿੰਦੂ ਦੇ ਨਾਂ ਤੇ ਵੋਟਾਂ ਨਾ ਪਾਓ, ਕੋਈ ਸਿੱਖ ਦੇ ਨਾਂ ਤੇ ਵੋਟਾਂ ਨਾ ਪਾਓ, ਕੋਈ ਮੁਸਲਮ ਦੇ ਨਾਂ ਤੇ ਵੋਟਾਂ ਵੋਟਾਂ ਨਾ ਪਾਓ, ਕੋਈ ਈਸਾਈ ਦੇ ਨਾਮ ਤੇ ਵੋਟਾਂ ਨਾ ਪਾਓ, ਕੋਈ ਐਸਸੀ ਦੇ ਨਾਂ ਤੇ ਵੋਟਾਂ ਨਾ ਪਾਓ, ਕੋਈ ਬੀਸੀ ਦੇ ਨਾਂ ਤੇ ਵੋਟਾਂ ਨਾ ਪਾਓ, ਕੋਈ ਜਨਰਲ ਦੇ ਨਾਂ ਤੇ ਵੋਟਾਂ ਨਾ ਪਾਓ। ਵੋਟ ਪਾਉਣੀ ਹੈ ਇਨਸਾਨੀਅਤ ਨੂੰ ਪਾਓ, ਸਿਹਤ, ਸਿੱਖਿਆ, ਰੁਜ਼ਗਾਰ ਨੂੰ ਪਾਓ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲ ਰਿਹਾ, ਪਰ ਇਹ ਗੱਲ ਕਲੀਅਰ ਆ। ਲੋਕ ਸਭਾ ਦੇ ਵਿੱਚ ਹਰ ਜਾਤੀ ਦੇ ਬੰਦੇ ਬੈਠੇ ਆ, ਹਰ ਧਰਮ ਦੇ ਬੰਦੇ ਬੈਠੇ ਆ ਤੇ ਹਰ ਧਰਮ ਦੇ ਵਿੱਚ ਗਰੀਬ ਤੋਂ ਗਰੀਬ ਬੈਠੇ ਆ। ਵਿਧਾਨ ਸਭਾ ਦੇ ਵਿੱਚ ਵੇਖ ਲਓ, ਸਭ ਜਾਤੀ ਦੇ ਬੈਠੇ ਆ, ਸਭ ਧਰਮ ਦੇ ਬੈਠੇ ਆ। ਇਹ ਸਭ ਤੁਹਾਡੇ ਬੇੜੀਆਂ 'ਚ ਵੱਟੇ ਪਾਉਣ ਵਾਲੇ ਆ। ਮੈਂ ਅੱਜ ਭਗਵੰਤ ਮਾਨ ਨੂੰ ਫਿਰ ਕਹਿਣਾ, ਮਾਨ ਸਾਹਿਬ, ਐਨ ਆਰ ਆਈਆਂ ਵਾਸਤੇ ਰੌਲਾ ਪੰਜਾਬ ਨਾ ਪਾਵੇ, ਤੁਸੀਂ ਰੌਲਾ ਪਾਓ, ਤੁਹਾਡੀ ਪਾਰਟੀ ਉਹ ਲੈ ਕੇ ਆਏ ਆ। ਐਨ ਆਰ ਆਈ ਅਪੀਲ ਕਰਦੇ ਸੀ, ਫੰਡ ਦਿੰਦੇ ਸੀ ਤੁਹਾਨੂੰ। ਅੱਜ ਤੁਸੀਂ ਐਨ ਆਰ ਆਈਆਂ ਦੇ ਨਾਲ ਕਿੰਨਾ ਕੁ ਖੜੋਗੇ, ਇਹ ਅੱਜ ਐਨ ਆਰ ਆਈ ਵੇਖਣਗੇ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਖੜੋ ਉਹਨਾਂ ਨੌਜਵਾਨਾਂ ਦੇ ਨਾਲ ਜਿਹੜੇ ਨੌਜਵਾਨ ਹਰ ਇੱਕ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜਦੇ ਸੀ। ਹੁਣ ਮੈਂ ਇੱਥੋਂ ਪਹਿਲਾਂ ਤਾਂ ਇਹ ਕਹਿ ਦੇਵਾਂ ਕਿ ਪੰਜਾਬ ਦੇ ਲੋਕੋ, ਭਗਵੰਤ ਮਾਨ ਵੀ ਇਹ ਗੱਲ ਦਾ ਮੁੱਦਾ ਚੱਕ ਲਵੇ। ਵੇਖੋ, ਗੱਲ ਇਸ ਤਰ੍ਹਾਂ ਦੀ ਆ, ਮੈਂ ਕਿਸੇ ਰਾਜਸਥਾਨ ਨੂੰ, ਕਿਸੇ ਹਰਿਆਣੇ ਵਾਲੇ ਨੂੰ ਵੀਰ ਨੂੰ, ਕਿਸੇ ਯੂਪੀ ਬਿਹਾਰ ਦੇ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਸਾਡਾ ਇਸ ਟਾਈਮ ਪਰਿਵਾਰ ਭੁੱਖਾ ਬੈਠਾ ਤੇ ਅਸੀਂ ਦੂਜੇ ਦੇ ਪਰਿਵਾਰਾਂ ਨੂੰ ਰਜਾਈਏ, ਉਹ ਗੱਲ ਚੰਗੀ ਨਹੀਂ ਹੁੰਦੀ। ਉਸੇ ਤਰ੍ਹਾਂ ਸਾਡਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਨਾਲ ਲਾਲੇ ਪਏ ਹੋਏ ਆ। ਜਿੰਨਾ ਚਿਰ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਪੰਜਾਬ ਦੇ ਵਿੱਚ, ਜਿੰਨਾ ਚਿਰ ਹਰ ਨੌਕਰੀ ਪੰਜਾਬੀ ਕੋਲ ਨਹੀਂ ਆਉਂਦੀ, ਓਨਾ ਚਿਰ ਕਿਸੇ ਗੈਰ ਪੰਜਾਬੀ ਨੂੰ ਨੌਕਰੀ ਦੇਣੀ ਮੈਂ ਸਹੀ ਨਹੀਂ ਸਮਝਦਾ। ਐਸਐਸਪੀ, ਡੀਐਸਪੀ, ਇਹ ਸਾਰੀਆਂ ਨੌਕਰੀਆਂ ਜਿਹੜੀਆਂ ਕਹੋ, ਜਿੰਨੀ ਏ ਤੋਂ ਲੈ ਕੇ ਜ਼ੈਡ ਤੱਕ ਨੌਕਰੀ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਲੱਗਿਆ ਹੋਵੇ, ਪਰ ਕਿਸੇ ਪੰਜਾਬੀ ਨੇ ਲੱਗ ਕੇ ਕੋਈ ਕਰਨੀ ਤਾਂ ਪੰਜਾਬ ਦੀ ਗੱਲ ਨਹੀਂ ਗੀ। ਮੈਂ ਸਿਰਫ ਬੇਰੁਜ਼ਗਾਰੀ ਦੀ ਗੱਲ ਕਰਦਾ। ਅੱਗੇ ਬਥੇਰੇ ਐਸਐਸਪੀ ਲੱਗੇ ਬੈਠੇ, ਉਹ ਵੀ ਸਰਕਾਰਾਂ ਦੀ ਗੱਲ ਸੁਣਦੇ ਆ। ਜੇਕਰ ਨਾ ਗੱਲ ਸੁਣਦੇ ਹੁੰਦੇ, ਮੇਰੇ ਵਰਗਿਆਂ ਤੇ ਨਜਾਇਜ਼ ਪਰਚੇ ਨਹੀਂ ਪੈਣੇ ਸੀ। ਬਥੇਰੇ ਐਸਐਚਓ ਆ ਜਿਹੜੇ ਸਰਕਾਰਾਂ ਦੇ ਕਹਿਣ ਤੇ ਲਾਠੀ ਚਾਰਜ ਕਰਦੇ ਆ, ਪਰ ਗੱਲ ਬੇਰੁਜ਼ਗਾਰੀ ਦੀ ਆ। ਬਥੇਰੇ ਟੀਚਰ ਲੱਗੇ ਆ, ਪਰ ਫਿਰ ਵੀ ਤੁਹਾਨੂੰ ਪਤਾ ਹੀ ਆ ਸੱਚ ਤਾਂ ਕੀ ਆ।
ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਮਸਲਾ ਵਿਧਾਨ ਸਭਾ ਨੂੰ ਮਿਲ ਗਿਆ, ਜਿਹੜੇ ਉੱਥੋਂ ਆਏ ਆ ਭਰਾਵੋ ਤੁਸੀਂ, ਤੇ ਜਿਹੜੇ ਕਲਾਕਾਰ ਕਹਿੰਦੇ ਹੁੰਦੇ ਸੀਗੇ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੀ ਨਾ ਟਰੰਪ, ਨਹੀਂ ਤੂੰ ਦੁੱਕੀ ਤਿੱਕੀ ਦੀ ਤਾਂ ਬਿੱਲੋ ਗੱਲ ਛੱਡ ਦੇ। ਹੁਣ ਮੈਂ ਉਸ ਕਲਾਕਾਰ ਨੂੰ ਕਹਿਣਾ ਜਿਹੜਾ ਇਹ ਗਾਣੇ ਤੋਂ ਪੈਸਾ ਬਣਾਇਆ, ਹੁਣ ਉਹਨਾਂ ਐਨ ਆਰ ਆਈਆਂ ਨੂੰ ਦੇਵੇਂਗਾ? ਤੁਹਾਡੀਆਂ ਇਹ ਗੱਲਾਂ, ਉਹ ਜਿਵੇਂ ਮੈਂ ਮਾਫੀ ਚਾਹੁੰਦਾ, ਕੋਈ ਬੰਦਾ ਸੀ ਉਹ ਤੋਂ ਤੁਰਿਆ ਨਾ ਜਾਵੇ ਤਾਂ ਕਿਸੇ ਨੇ ਉੱਤੇ ਤਰਸ ਖਾ ਕੇ ਉਹਨੂੰ ਦਸ ਵੀਹ ਰੁਪਏ ਫੜਾਤੇ। ਉਹ ਆਪਦੇ ਨਾਲ ਦੇ ਨੂੰ ਕਹਿੰਦਾ ਮੈਂ ਤਾਂ ਜਾਂਦੇ ਨੂੰ ਐਂ ਠੱਗ ਲੈਣਾ। ਉਹ ਕੰਮ ਤੇ ਸੀ ਅੱਗੇ ਧਿਆਨ ਨਹੀਂ ਸੀ ਉਹਨਾਂ ਦਾ, ਹੁਣ ਧਿਆਨ ਪੈ ਗਿਆ। ਉਹ ਭਜਾਈ ਤੇ ਭਜਾਈ ਤੁਰੇ ਆਉਂਦੇ ਆ, ਹਾਲੇ ਤਾਂ ਸ਼ੁਰੂਆਤ ਹੋ ਗਈ ਆ, ਸ਼ੁਰੂਆਤ ਹੋ ਗਈ ਆ, ਹੁਣ ਪਤਾ ਨਹੀਂ ਕਿੰਨੇ ਕੁ ਭਜਾਉਣੇ ਆ। ਤੇ ਜਿਹੜੇ ਘਰ ਅੱਗੇ ਮਾੜੀ ਮੋਟੀ ਠੀਕ ਹੈ ਐਨ ਆਰ ਆਈ ਦੁਖੀ ਤਾਂ ਬਹੁਤ ਸੀ, ਪਰ ਜਿਹੜੀ ਅੱਗੇ ਮਾੜੀ ਮੋਟੀ ਰੋਟੀ ਚੱਜ ਦੀ ਖਾਂਦੇ ਸੀ ਉਹ ਵੀ ਖਤਮ ਹੋ ਗਈ। ਤੇ ਹਲੇ ਇਹ ਨਹੀਂ ਪਤਾ ਜਿਹੜਾ ਵਿਚਾਰਾ ਕੋਈ ਕੱਲ੍ਹ ਪਰਸੋਂ ਪੈਸੇ ਲਾ ਕੇ ਗਿਆ ਹੋਵੇ ਤੇ ਉਹਦੀਆਂ ਫੱਟੀਆਂ 'ਚ ਕਿੱਲ ਕੱਢ ਦੇਣ। ਤੇ ਜਿਹੜੀ ਇੱਕ ਉਹ ਕੁੜੀ ਦਾ ਵੀਜ਼ਾ ਪਿਆ ਹੀ ਸੀ ਦੋ ਸਾਲਾਂ ਦਾ, ਉਹਨੂੰ ਵੀ ਭਜਾਤਾ। ਉਹ ਕਹਿੰਦੀ ਮੈਂ ਤਾਂ ਭਰਾਵੋ ਗਈ ਨਹੀਂ ਸੀ, ਉਹ ਜਿਹੜਾ ਕਹਿ ਲਓ ਕੋਈ ਮੈਂ ਤਾਂ ਬਾਰਡਰ ਹੀ ਨਹੀਂ ਟੱਪਿਆ ਸੀ, ਮੈਂ ਤਾਂ ਲੀਗਲ ਤੌਰ ਤੇ ਗਈ ਸੀ। ਤਾਂ ਹੁਣ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਸੀ, ਕੇਂਦਰ ਸਰਕਾਰ ਨੂੰ ਨਹੀਂ ਜਾਂਦੇ, ਸਾਡੀ ਕੇਂਦਰ ਵੀ ਤੁਸੀਂ, ਸਾਡੀ ਪੰਜਾਬ ਸਰਕਾਰ ਵੀ ਤੁਸੀਂ, ਸਾਡਾ ਰੱਬ ਵੀ ਤੁਸੀਂ ਤੇ ਸਾਡਾ ਅੱਲਾ ਵੀ ਤੂੰ, ਸਾਡਾ ਵਾਹਿਗੁਰੂ ਵੀ ਤੂੰ। ਮੈਂ ਤਾਂ ਤੈਨੂੰ ਇਹ ਕਹਿਣਾ ਵੀ ਤੂੰ ਸਾਨੂੰ ਰੁਜ਼ਗਾਰ ਪੈਦਾ ਕਰਕੇ ਦੇਣਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਤੇ ਲੋਕ ਨੌਕਰੀ ਕਿਸੇ ਧਰਮ ਵਾਲੀ ਥਾਂ ਤੇ ਜਾ ਕੇ ਨਹੀਂ ਮੰਗਦੇ, ਤੁਹਾਡੇ ਦੁਆਰੇ ਆ ਕੇ ਮੰਗਦੇ ਆ। ਤੇ ਮੈਂ ਸਾਰੇ ਧਰਮ ਦੇ ਵੀਰ ਜਿੰਨੇ ਵੀ ਆ ਉਹਨਾਂ ਨੂੰ ਬੇਨਤੀ ਕਰਦਾ, ਕਿਤੇ ਇਸ ਮੇਰੀ ਗੱਲ ਦਾ ਗਲਤ ਮਤਲਬ ਨਾ ਕੱਢਿਆ ਜੇ, ਇਹ ਗੱਲ ਸੱਚ ਆ। ਜਦੋਂ ਸਾਡੇ ਬੱਚੇ ਨੌਕਰੀ ਮੰਗਣ ਜਾਂਦੇ ਤੇ ਇਹਨਾਂ ਦੇ ਬਾਰਾਂ 'ਚ ਜਾਂਦੇ ਆ, ਕਿਸੇ ਦੇ ਗਿੱਟੇ ਤੋੜਦੇ, ਕਿਸੇ ਦੇ ਤੋੜਦੇ ਗੋਡੇ, ਕਿਸੇ ਦੇ ਤਾਰਦੇ ਆ ਮੋਢੇ। ਤਾਂ ਇਹਨਾਂ ਨੂੰ ਹੁਣ ਬੇਨਤੀ ਕਰਦੇ ਆ ਵੀ ਤੁਹਾਨੂੰ ਸ਼ਰਮਾਂ ਨਹੀਂ ਆਉਂਦੀਆਂ, ਇਹ ਇਕੱਲੀਆਂ ਤੁਹਾਨੂੰ ਲਿਖਣ ਦੇ ਵਿੱਚ ਸ਼ਰਮ ਆਉਂਦੀ ਆ। ਸ਼ਰਮ ਨਾਂ ਦਾ ਸ਼ਬਦ ਕੀ ਪਤਾ ਤੁਹਾਨੂੰ? ਇਹ ਤੁਹਾਡੇ ਜਿਹੜੇ ਪੇਜ ਚੱਲਦੇ ਉਹ ਵੀ ਤੁਹਾਡੇ ਐਡੀਟਰ ਚਲਾਉਂਦੇ ਆ, ਪਤਾ ਨਹੀਂ ਉਹੀ ਲਿਖ ਕੇ ਪਾ ਦਿੰਦੇ ਆ। ਸ਼ਰਮ ਵਾਲੀ ਕੋਈ ਗੱਲ ਨਹੀਂ। ਐਦੂੰ ਉੱਤੇ ਸ਼ਰਮ ਵਾਲੀ ਕਿਹੜੀ ਗੱਲ ਆ ਕਿ ਜਦੋਂ ਪੰਜਾਬ ਦੇ ਵਿੱਚ ਆ ਕੇ ਗੈਰ ਪੰਜਾਬੀ ਨੌਕਰੀਆਂ ਲਈ ਜਾਂਦੇ ਹੋਣ, ਤਾਂ ਸ਼ਰਮ ਤਾਂ ਸਾਨੂੰ ਆਉਂਦੀ ਆ, ਸਾਡੇ ਤੇ ਆ ਕੇ ਦੂਜੀ ਸਟੇਟ ਦਾ ਵਿਅਕਤੀ ਰੋਅਬ ਮਾਰਦਾ। ਤੇ ਭਾਈ ਫਿਰ ਉਹਨਾਂ ਦਾ ਬੰਦਾ ਤਾਂ ਤੇਰੇ ਨਾਲੋਂ ਚੰਗਾ ਨਿਕਲੇ, ਉਹਨਾਂ ਨੇ ਸਾਡੇ ਭਜਾਤੇ ਆ ਤੇ ਤੂੰ ਸਾਡਿਆਂ ਨੂੰ ਭਜਾਈ ਜਾਂਦਾ, ਤੂੰ ਵੀ ਸਾਡਿਆਂ ਨੂੰ ਭਜਾਈ ਜਾਂਦਾ। ਉਹ ਨਾ ਤਾਂ ਉਹ ਉਧਰ ਦੇ ਰਹੇ ਨਾ ਇੱਧਰ। ਅੱਖਾਂ ਅਖੇ ਇੱਕ ਗਾਣਾ ਸੀ ਨਾ, ਅੱਖਾਂ ਕਾਹਦੀਆਂ ਤੇਰੇ ਨਾਲ ਲਾਈਆਂ, ਨਾ ਘਰ ਦੇ ਨਾ ਘਾਟ ਦੇ ਰਹੇ। ਉਹ ਕੰਮ ਤੇ ਹੋਇਆ ਪਿਆ, ਅੱਖਾਂ ਤੇਰੇ ਨਾਲ ਲਾ ਬੈਠੇ ਪੰਜਾਬ ਦੇ ਲੋਕ, ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਤਾਂ ਹੁਣ ਤੇਰੇ ਅੱਗੇ ਬੇਨਤੀ ਆ, ਜੇਕਰ ਵਾਕਈ ਸ਼ਰਮਿੰਦਗੀ ਵਾਲੀ ਗੱਲ, ਸ਼ਰਮਿੰਦਗੀ ਆਉਂਦੀ ਆ ਤਾਂ ਪੰਜਾਬ ਦਾ ਭਲਾ ਚਾਹੋ। ਤੇ ਜਿਹੜੇ ਕਲਾਕਾਰ, ਮੈਂ ਅਕਸਰ ਕਹਿੰਦਾ ਕੋਈ ਪਾਣੀ ਤੇ ਗਾਣਾ ਗਾ ਦੂਗਾ, ਮੈਂ ਬੜੇ ਕਲਾਕਾਰ ਆ, ਮੈਂ ਬੜੇ ਵਾਰੀ ਕਿਹਾ ਇਹ ਗੱਲ, ਪਾਣੀ ਦੇ ਮਸਲਿਆਂ ਤੇ ਬੋਲਦਾ ਨਹੀਂ ਕੋਈ, ਜਿਵੇਂ ਆਪਣਾ ਹੀ ਨਹੀਂ। ਕਿੰਨੇ ਕੈਮੀਕਲ ਪਾਈ ਜਾਂਦੇ, ਕੋਈ ਨਹੀਂ ਬੋਲਦਾ। ਕਲਾਕਾਰ ਸਿਰਫ ਤੇ ਸਿਰਫ ਮੁੱਦੇ ਨੂੰ ਲੈ ਕੇ ਚੱਲਦੇ ਆ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ। ਔਰ ਮੰਤਰੀ ਤੁਹਾਡੇ ਪ੍ਰੋਬਲਮਾਂ ਗਿਣਾ ਕੇ ਆਪ ਅਮੀਰ ਹੋ ਜਾਂਦੇ ਆ, ਤੁਹਾਡੀ ਗਰੀਬੀ ਤੁਹਾਨੂੰ ਦੱਸ ਕੇ ਅਮੀਰ ਹੁੰਦੇ ਆ, ਤੁਹਾਨੂੰ ਖਤਰੇ ਵਿਖਾ ਕੇ ਆਪ ਗਨਮੈਨ ਲੈਂਦੇ ਆ। ਭਰਾਵੋ, ਐਕਟਰ, ਮੰਤਰੀ ਤੇ ਜਿਹੜਾ ਕਲਾਕਾਰ ਇਹ ਤੁਹਾਡਾ ਮਿੱਤਰ ਨਹੀਂ ਹੈਗਾ। ਬੜੇ ਵਾਰੀ ਕਿਹਾ, ਬਚੋ ਇਹਨਾਂ ਤੋਂ, ਬਚੋ, ਬਚੋ, ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਇਹਨਾਂ ਦੇ ਐਮਐਲਏ ਜਿੱਤੇ ਆ ਝਾੜੂ ਵਾਲਿਆਂ ਦੇ, ਸਣੇ ਕੇਜਰੀਵਾਲ ਨੂੰ ਬੇਨਤੀ ਕਰਦਾ, ਤੁਹਾਡੀ ਪੰਜਾਬ 'ਚ ਸਰਕਾਰ ਲੈ ਕੇ ਆਉਣ ਵਾਲੇ ਐਨ ਆਰ ਆਈ ਆ, ਇਹਨਾਂ ਨੂੰ ਬਚਾਓ ਹੁਣ, ਇਹਨਾਂ ਨੂੰ ਰੁਜ਼ਗਾਰ ਦਿਓ ਜਿਹੜੇ ਆਏ ਆ, ਤੇ ਜਿਹੜੇ ਉੱਧਰ ਬੈਠੇ ਆ ਉਹਨਾਂ ਨੂੰ ਸੈਟਲ ਕਰੋ। ਤੁਹਾਡੇ ਸਾਰਾ ਕੁਝ ਉੱਥੇ ਸੈੱਟ ਆ, ਤੁਸੀਂ ਸੈੱਟ ਕਰ ਲੈਣੇ ਨਾ ਸਾਰਾ ਕੁਝ, ਉਵੇਂ ਉਹਨਾਂ ਨੂੰ ਵੀ ਸੈੱਟ ਕਰਕੇ ਦਿਓ।